ਰੋਕ ਨਹੀਂ ਸਕਦਾ, ਮਿਟਾ ਨਹੀਂ ਸਕਦਾ। ਹਰ ਆਪਣੀ ਵਡਿਆਈ ਭਾਵ ਦੀ ਜਨ ਕੈ ਜੈਕਾਰ ਕਰਾਈ।
ਬਾਬਾ ਫੋਟੋ ਕਿੱਥੇ ਬੈਠ ਗਿਆ?
ਸੋ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਮਹਾਨ ਤਪੱਸਿਆ ਕੀਤੀ, ਗੁਰੂ ਨਾਨਕ ਨੂੰ ਖੁਸ਼ ਕੀਤਾ, ਪ੍ਰਤੱਖ ਕੀਤਾ, ਪ੍ਰਤੱਖ ਸਤਿਗੁਰਾਂ ਦੀਆਂ ਬਖਸ਼ਿਸ਼ਾਂ ਪ੍ਰਾਪਤ ਕੀਤੀਆਂ। ਇਹ ਪੂਰਬਲੇ ਜਨਮਾਂ ਦੀ ਬੰਦਗੀ ਭਗਤੀ, ਇੱਕ ਜਨਮ ਦੀ ਤਪੱਸਿਆ, ਇੱਕ ਜਨਮ ਦੀ ਭਗਤੀ ਨਹੀਂ ਹੁੰਦੀ।
ਤੇਰਾ ਜ਼ਮਾਨਾ ਉਹਦਾ ਵਿੱਚ।
ਸਾਧੂ ਧੁਰ ਦਰਗਾਹੋਂ ਆਉਂਦੇ ਨੇ, ਬਣਦੇ ਨਹੀਂ ਬਣਾਏ ਲੋਕਾਂ ਦੇ। ਸਾਧੂ ਧੁਰ ਦਰਗਾਹੋਂ ਆਉਂਦੇ, ਬਣਦੇ ਨਹੀਂ ਬਣਾਏ ਲੋਕਾਂ ਦੇ।
ਸਾਧੂ ਧੁਰ ਦਰਗਾਹੋਂ ਆਉਂਦੇ ਨੇ, ਬਣਦੇ ਨਹੀਂ ਬਣਾਏ ਲੋਕਾਂ ਦੇ। ਸਾਧੂ ਧੁਰ ਦਰਗਾਹੋਂ ਆਉਂਦੇ ਨੇ, ਬਣਦੇ ਨਹੀਂ ਬਣਾਏ ਲੋਕਾਂ ਦੇ।
ਧੁਰ ਦਰਗਾਹੋਂ ਬਣਦੇ ਨਹੀਂ ਬਣਾਏ ਲੋਕਾਂ ਦੇ। ਸਾਧੂ ਧੁਰ ਦਰਗਾਹੋਂ ਆਉਂਦੇ ਨੇ, ਬਣਦੇ ਨਹੀਂ ਬਣਾਏ ਲੋਕਾਂ ਦੇ।
ਸਾਧੂ ਧੁਰ ਦਰਗਾਹੋਂ ਆਉਂਦੇ ਨੇ, ਬਣਦੇ ਨਹੀਂ ਬਣਾਏ ਲੋਕਾਂ ਦੇ। ਸਾਧੂ
ਧੁਰ ਦਰਗਾਹੋਂ ਆਉਂਦੇ ਨੇ,
ਬਣਦੇ ਨਹੀਂ ਬਣਾਏ ਲੋਕਾਂ ਦੇ।
ਧੁਰ ਦਰਗਾਹੋਂ ਆਉਂਦੇ ਨੇ, ਸਾਧੂ ਧੁਰ ਦਰਗਾਹੋਂ
ਆਉਂਦੇ ਨੇ,
ਬਣਦੇ ਨਹੀਂ
ਬਣਾਏ ਲੋਕਾਂ ਦੇ।
ਬਖਸ਼ੀਆਂ ਰੂਹਾਂ ਪਰਮਾਤਮਾ ਦੇ ਦਰਗਾਹ ਤੋਂ, ਅਕਾਲ ਪੁਰਖ ਦੇ ਦਰਗਾਹ ਤੋਂ ਵਲ ਕੇ ਸਾਧ ਰੂਪ ਆਪਣਾ ਤਨ ਧਾਰਿਆ। ਪਰਮਾਤਮਾ ਦੀ ਇਹ ਖੇਡ ਹੁੰਦੀ ਹੈ, ਪਰਮਾਤਮਾ ਦੀਆਂ ਜੋਤਾਂ ਇਸ ਸੰਸਾਰ ਦੇ ਵਿੱਚ ਬਖਸ਼ੀਆਂ ਰੂਹਾਂ ਆਉਂਦੀਆਂ ਨੇ। ਬਲਕਿ ਆਇਆ ਪਰਮਾਤਮਾ ਸਾਧੂ ਦਾ ਰੂਪ ਧਾਰ ਕੇ, ਸੰਤਾਂ ਦਾ ਰੂਪ ਧਾਰ।
ਸੋ ਬਾਬਾ ਜੀ ਨੇ ਬਚਪਨ ਤੋਂ ਹੀ ਪਰਮਾਤਮਾ ਦੀ ਬੰਦਗੀ, ਭਗਤੀ, ਤਪੱਸਿਆ, ਕੀਰਤਨ, ਪ੍ਰਚਾਰ ਬਾਣੀ ਦੇ ਨਾਲ ਜੋੜਿਆ, ਗੁਰੂ ਦੇ ਨਾਲ ਜੋੜਿਆ। ਗੁਰੂ ਨਾਨਕ ਪਾਤਸ਼ਾਹ ਤੋਂ ਵੀ ਇਹੀ ਬਖਸ਼ਿਸ਼ ਪ੍ਰਾਪਤ ਕੀਤੀ ਹਰੀ ਜਸ ਕੀਰਤਨ ਦੀ। ਜਦੋਂ ਕੀਰਤਨ ਕਰਦੇ ਦੁਨੀਆ ਮੋਹੀ ਜਾਂਦੀ। ਇਥੋਂ ਤੱਕ ਵੀ ਬਾਬਾ ਜਵੰਤ ਸਿੰਘ ਜੀਆਂ ਨੇ, ਜਿਵੇਂ ਪੁਰਾਤਨ ਸਾਧੂਆਂ ਦਾ ਇਤਿਹਾਸ ਆਉਂਦਾ ਹੈ, ਗਨ ਕਾ ਪਾਪਣ ਹੋਏ ਕਾ ਪਾਪਾਂ ਦਾ ਕਰ ਹਾਲ ਪਰੋਤਾ, ਮਹਾਪੁਰਖ ਅਚਾਨ ਚੱਕ ਗਨ ਕਾ ਵਾੜੇ ਆਏ ਖਲੋਤਾ, ਦੁਰਬਤ ਦੇਖ ਦਿਆਲ ਹੋਏ ਹੱਥੋਂ ਤੇ ਉਸ ਉਸ ਨੂੰ ਤੋਤਾ, ਲਿਵ ਲਾਗੀ ਤਿਸ ਤੋਤਿਓਂ। ਸੋ ਮਹਾਪੁਰਸ਼ ਉਹ ਪਿਛਲੇ ਯੁੱਗਾਂ ਦੇ। ਸੋ ਬਾਬਾ ਜੀ ਨੇ ਵੀ ਪਤਾ ਨਹੀਂ ਕਿੰਨੇ ਕੁ ਜੀਵਾਂ ਦਾ ਉਧਾਰ ਕੀਤਾ ਤੇ ਕਰ ਰਹੇ ਨੇ। ਜਿਵੇਂ ਮਹਾਪੁਰਸ਼ਾਂ ਨੇ ਇੱਕ ਗਨਕਾ ਨੂੰ ਤਾਰ ਦਿੱਤਾ, ਵੇਸ਼ਵਾਵਾਂ ਨੂੰ ਤਾਰ ਦਿੱਤਾ, ਬਾਬਾ ਜਵੰਤ ਸਿੰਘ ਜੀਆਂ ਨੇ ਵੀ ਅੱਜ ਦੇ ਸਮੇਂ ਦੇ ਵਿੱਚ, ਕਲਯੁਗ ਦੇ ਸਮੇਂ ਦੇ ਵਿੱਚ ਵੇਸ਼ਵਾਵਾਂ ਤੱਕ ਨੂੰ ਵੀ ਤਾਰ ਦਿੱਤਾ। ਬੋਲੋ ਸਤਿਨਾਮ
ਸ੍ਰੀ ਵਾਹਿਗੁਰੂ।
ਅਕਾਲ ਪੁਰਖ ਦੀ ਬਖਸ਼ਿਸ਼, ਸੰਤ ਸਰਨ ਜੋ ਜਨ ਪਰੈ ਸੋ ਜਨ
ਉਧਰਨ ਹਾਰ।
ਸੰਤਨ ਬਿਨ ਅਵਰ ਨ ਦਾਤਾ ਬੀਆ, ਜੋ ਜੋ ਸਰਣ ਪਰੈ ਸਾਧੂ ਕੀ ਸੋ ਪਾਰ।